ਜੀ, Brar farm YouTube channel, Facebook page ਤੇ ਸਵਾਗਤ ਆ। ਅੱਜ ਹੈ ਜੀ ਲਾਈਵ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਵੇਖਦੇ ਆ ਬਈ ਕਿੱਥੋਂ ਕੁ ਤੱਕ ਰੇਟ ਆਂਦਾ, ਸਾਰਾ ਰੇਟ ਤੇ ਤਰੀਕ ਹੋ ਗਈ ਆ ਬਈ ਛੱਬੀ ਨਵੰਬਰ। ਆਜੋ ਸ਼ੇਅਰ ਕਰ ਦਿਓ ਬਈ ਦੱਬ ਕੇ ਤੇ ਵੇਖਦੇ ਕੀ ਨਗ ਜਾਂਦਾ। ਨਗ ਵਾਹਵਾ ਏ ਅੱਜ ਬਾਕੀ ਬਈ।
ਉਹਦੇ ਵੀ ਹਜ਼ਾਰ ਪਲੱਸ, ਇਹਦੇ ਬਾਰਾਂ ਸੌ ਕੁਛ ਆ।
ਲੋ ਬਈ, ਬੋਲੀ ਸ਼ੁਰੂ ਹੋ ਗਈ ਆ। ਬਾਕੀ ਵੇਖਦੇ ਬਈ ਕੀ ਰੇਟ ਆਂਦਾ ਅੱਜ ਦਾ। ਬਾਕੀ ਵੀ ਇੰਨੇ ਕੁ ਜਾਣੇ ਆਏ ਆ।
ਬੋਲੀ ਇਸ ਟਾਈਮ ਤੇ ਸ਼ੁਰੂ ਜਿਹੜੀ ਹੋ ਚੁੱਕੀ ਆ।
ਕਿਆ ਵਿਕੇ ਨੇ ਇਸ ਵੇਲੇ ਅੰਦਰ ਦੀ ਆ?
ਲੋ ਬਈ, ਵੇਖਦੇ ਬਾਕੀ ਕੀ ਰੇਟ ਆਂਦਾ ਅੱਜ ਦਾ।
ਅੰਦਰ ਦੀ ਤੂੜੀ ਹੈ ਪੰਡਾਂ ਹੀ ਬਾਈ।
ਆਇਓ।
ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ। ਆਪਾਂ ਕਿੱਥੇ ਜਾਣੀ ਹੈ? ਲੈਵਲ ਜਾਵਾਂਗੇ ਬਾਈ, ਲੈਵਲ।
ਰੋਡ ਦੇ ਉੱਤੇ ਹੀ ਆ, ਹਾਈਵੇ ਤੇ।
ਤਿੰਨ ਸੌ ਰੁਪਿਆ ਕਿਰਾਇਆ। ਸੱਠ ਰੁਪਿਆ ਜੀ, ਸੱਠ ਰੁਪਏ, ਪੈਂਹਠ ਰੁਪਏ, ਦੋ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ, ਪਚਵੰਜਾ, ਤਿੰਨ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨੇ, ਚਾਰ ਸੌ ਪੰਤਾਲੀ ਰੁਪਏ ਬਾਈ।
ਅੱਸੀ, ਨੱਬੇ, ਚਾਰ ਸੌ, ਵੀਹ, ਤੀਹ, ਚਾਲੀ,
ਚਾਰ ਸੌ ਪੰਤਾਲੀ।
ਲੋ ਵੀ ਕਿਸਾਨ ਭਰਾਵੋ, ਪਹਿਲੇ ਨਗ ਦਾ ਰੇਟ ਚਾਰ ਸੌ ਤੇ ਪੰਤਾਲੀ ਰੁਪਏ ਹੋ ਚੁੱਕਿਆ ਬਈ। ਬਾਕੀ ਵੇਹਨੇ ਦੂਜਾ ਨਗ ਕਿੱਥੋਂ ਕੁ ਤੱਕ ਜਾਂਦਾ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਪਹਿਲਾ ਨਗ ਚਾਰ ਸੌ ਪੰਤਾਲੀ ਜਾ ਵੜਿਆ ਜੀ। ਤੇ ਜਿਹੜੇ ਵੀਰ ਭਰਾ ਆਪਣੇ YouTube channel ਤੇ ਨਵੇਂ, ਸਬਸਕ੍ਰਾਈਬ ਮਾਰ ਦਿਆ ਕਰੋ ਤੇ ਲਾਈਕ ਐਂਡ ਸ਼ੇਅਰ। ਬਾਕੀ ਵੇਹਨੇ ਬਈ।
ਆ ਕਿਹਦੀ ਹੈ ਬਾਈ?
ਹਾਂ।
ਨਹੀਂ ਕਰਾਂ। ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ ਹੈ ਚਾਰ ਸੌ
ਚਾਰ ਸੌ ਕਰ ਦੇ, ਚਾਰ ਸੌ ਕਰ ਦੇ, ਚਾਰ
ਪੱਚੀ ਕਰਦੇ ਯਾਰ।
ਪੱਚੀ, ਚਾਰ ਸੌ ਪੱਚੀ ਬੋਲਾਂ ਬਾਈ ਨਾ, ਤੀਹ ਰੁਪਏ, ਚਾਰ ਸੌ ਤੀਹ ਬੋਲਦਾ ਕੋਈ? ਪੈਂਤੀ ਰੁਪਏ, ਚਾਲੀ ਰੁਪਏ, ਚਾਰ ਸੌ ਚਾਲੀ ਬੋਲਾਂਗੇ ਨਾ, ਚਾਰ ਸੌ ਚਾਲੀ ਰੁਪਏ ਬਈ ਆ ਜਾ।
ਲਓ ਵੀ ਕਿਸਾਨ ਰੁਪਏ ਭਰਾਵੋ, ਚਾਰ ਸੌ ਤੇ ਚਾਲੀ ਰੁਪਏ, ਚਾਰ ਸੌ ਤੇ ਚਾਲੀ ਰੁਪਏ ਟਰਾਲੀ ਦਾ ਰੇਟ ਹੋ ਚੁੱਕਿਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਵੀ ਨਾ ਕੀ ਰੇਟ ਆਂਦਾ
ਕੀ ਭਾਅ ਜਾਂਦਾ ਅੱਜ ਦਾ। ਦੋਸਤੋ, ਲਾਈਵ ਆ ਚੁੱਕੇ ਹੋ ਤੁਸੀਂ ਤੇ ਕਮੈਂਟ ਜਿਹੜਾ ਉਹ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲੋਂ ਨਾਲ ਸਬਸਕ੍ਰਾਈਬ ਆ ਜਿਹੜਾ ਉਹ ਜੇ ਤੁਸੀਂ ਨਹੀਂ ਕੀਤਾ ਤਾਂ ਕਰ ਦਿਆ ਕਰੋ,
ਬੜਾ ਵੀ ਡਾਇਰੈਕਸ਼ਨ ਚੇਂਜ।
ਖੁੱਲੀ ਆ, ਥੱਲੇ ਖੁੱਲੀ ਆ, ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਲਾਈਕ ਕਰ ਦਿਆ ਕਰੋ।
ਤਿੰਨ ਸੌ ਰੁਪਿਆ,
ਚਾਰ ਸੌ
ਚਾਰ ਸੌ ਦਸ, ਵੀਹ, ਪੱਚੀ, ਚਾਰ ਸੌ ਪੱਚੀ ਰੁਪਏ ਬੋਲਾਂ ਬਾਈ ਜੀ ਨੇ, ਚਾਰ ਸੌ ਪੱਚੀ ਰੁਪਏ ਬਾਈ ਦੀ ਟਰਾਲੀ ਆ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਪੱਚੀ ਰੁਪਏ ਤੇ ਵੀਡੀਓ ਨੂੰ ਕਰ ਦਿਓ ਬਈ ਦੱਬ ਕੇ ਸ਼ੇਅਰ। ਥੋੜੀ ਡਾਇਰੈਕਸ਼ਨ ਚੇਂਜ ਰੱਖਿਆ ਕਰ ਚੰਗਾ ਬਈ। ਤੇ ਬਾਕੀ ਵੀ ਵੇਹਣੇ ਆ ਕੀ ਰੇਟ ਦਾ ਨਾਗ ਵਾਵਾ ਹੈ ਅੱਜ। ਬਾਕੀ ਵੀ ਦੱਬ ਕੇ ਤੇ ਸ਼ੇਅਰ ਕਰ ਦਿਆ ਕਰੋ। ਅਗਲੇ ਨਗ ਦਾ ਰੇਟ ਮੈਨੇ ਕਿੱਥੋਂ ਕੁ ਤਾਈਂ ਆਂਦਾ ਬਾਈ ਨੂੰ ਮੈਂ ਕਿਹਾ ਥੋੜੀ ਡਾਇਰੈਕਸ਼ਨ ਬਈ ਚੇਂਜ ਰੱਖਿਆ ਕਰ, ਵਿੱਚ ਤੇਰੀ ਆਵਾਜ਼ ਆਈ ਜਾਂਦੀ ਆ। ਤੇ ਬਾਕੀ ਵੇਹਣੇ ਆਜੋ ਕਿੱਥੋਂ ਕੁ ਤਾਈਂ ਬਈ ਰੇਟ ਜਾਊਗਾ, ਆਜੋ ਬਈ।
ਤਸਵੀਰਾਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਦਿਖਾ ਰਹੇ ਹੈਗੇ ਹਾਂ। ਤੁਸੀਂ ਲਾਈਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ
ਬਈ ਲਾਈਵ ਜੁੜੇ ਆ ਤੁਸੀਂ ਬਰਾੜ ਫਾਰਮ YouTube channel ਦੇ ਨਾਲ। ਬਾਕੀ ਵੀ ਵੀਡੀਓ ਨੂੰ ਕਰ ਦਿਆ ਕਰੋ ਦੱਬ ਕੇ ਸ਼ੇਅਰ। ਵੇਖਦੇ ਆ ਵੀ ਕਿੱਥੋਂ ਕੁ ਤਾਈਂ ਰੇਟ ਆਂਦਾ। ਆਪਣੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਕਰਿਆ ਕਰੋ। ਬਾਕੀ ਵੀ ਇਧਰ ਨਾਗ ਵਾਵਾ ਆਏ ਅੱਜ, ਵੇਹਣੇ ਕੀ ਰੇਟ ਆਂਦਾ ਇਹਨਾਂ ਸਾਰੇ ਨਗਾਂ ਦਾ। ਬਾਕੀ ਬਈ ਜੁੜੇ ਰਹੋ ਆਪਣੇ YouTube channel ਦੇ ਨਾਲ, Facebook page ਦੇ ਨਾਲ।
ਦਿਖਾ ਰਹੇ ਹੈਗੇ ਆ ਜੀ, ਤੁਸੀਂ ਦੇਖ
ਉਹ ਜੱਟੇ ਦੁਬਾਰਾ ਕਰਾ ਲੈ ਲੈ।
ਲਓ ਬਈ ਵੇਖਦੇ ਆ ਵੀ ਕੀ ਮਾਹੌਲ ਬਣ ਗਿਆ ਉੱਧਰ, ਆ ਜਾਓ। ਲਓ ਵੀ ਚਾਰ ਸੌ ਤੇ ਤੀਹ ਰੁਪਏ ਕਰਤੀ ਆ ਟਰਾਲੀ, ਥੋੜਾ ਕੋਈ ਚੱਕਰ ਸੀ। ਬਾਕੀ ਵੀ ਵੇਹਣੇ ਆ ਅਗਲੇ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ। YouTube channel ਤੇ ਨਵੇਂ ਸਬਸਕ੍ਰਾਈਬ ਕਰ ਲਿਆ ਕਰੋ। ਲਓ ਵੀ ਤੂੜੀ ਵੇਖੋ, ਬਹੁਤ ਵਧੀਆ ਤੂੜੀ ਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਕਹਿਦਾ ਸੀ ਉਹਨੂੰ ਮੈਂ
ਪਤਾ ਨੀ ਕੀ ਰੌਲਾ ਪੈ ਗਿਆ ਕਿਵੇਂ।
ਮੈਂ ਕਿਹਾ ਥੋੜਾ ਜਿਹਾ ਚੇਂਜ ਰੱਖਿਆ ਕਰ ਯਾਰ।
ਹਾਂ ਹਾਂ ਕੋਈ ਨੀ।
ਉਹੀ ਤਾਂ ਗੱਲ ਆ, ਮੈਂ ਕਿਹਾ ਬਈ ਪਰੇ ਰਿਹਾ ਕਰ। ਉਹ ਕਹਿ ਦੇ।
ਕਿਹਦੀ ਆ ਬਈ? ਛੋਟੀ ਆ ਸਾਡੀ। ਬੋਲੋ ਜੀ, ਕਿਹਦੀ ਆ ਬਈ? ਆਪਣੀ ਪਰਚੀ ਦਿੱਤੀ ਦਾ ਤੈਨੂੰ, ਪਰਚੀ ਫੜਾਈ ਨਹੀਂ ਉਹਨੂੰ। ਇਹ ਕਿਹਦੀ ਆ ਬਈ ਟਰਾਲੀ? ਅੰਦਰ ਦੀ ਆ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਈ। ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ?
ਤੀਹ ਕਰ ਦੇ,
ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ?
ਚਾਲੀ।
ਆ ਜਾ ਬਈ, ਸਾਢੇ ਚਾਰ ਸੌ।
ਲੋ ਵੀ ਕਿਸਾਨ ਭਰਾਵੋ, ਇਹ ਨਗ ਦਾ ਰੇਟ ਸਾਢੇ ਚਾਰ ਸੌ ਰੁਪਏ ਹੋ ਚੁੱਕਿਆ ਵੀ। ਮਗਰ ਵਾਹਵਾ ਨਾ ਖੜੇ ਅੱਜ। ਬਾਕੀ ਵੇਹਨੇ ਬਈ ਕਿੱਥੋਂ ਕੁ ਤਾਈਂ ਬੋਲੀ ਜਾਊਗੀ। ਮੈਂ ਨਾ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਾਂ ਤੇ ਬਈ ਆ ਜਾਓ। ਬਾਕੀ ਵੇਹਨੇ ਬਈ ਕਿੱਥੋਂ ਕੁ ਤਾਈਂ ਰੇਟ ਜਾਂਦਾ। ਨਾਗ ਬਈ ਅਜੇ ਖੜੇ ਆ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਵੀ ਅੱਜ ਅਠਾਰਾਂ ਉੱਨੀ ਨਾਗ ਆਏ ਆ। ਤੇ ਮੈਂ ਇੱਧਰ ਓਲੇ ਹੋ ਗਿਆ ਤੇ ਬੋਲੀ ਸ਼ੁਰੂ ਹੋ ਗਈ। ਵੇਹਨੇ ਕੀ ਰੇਟ ਆਂਦਾ, ਆ ਜਾਓ।
ਸੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ ਬੋਲਾਂਗੇ ਨਾ? ਚਾਰ ਸੌ ਪੈਂਤੀ।
ਲੋ ਵੀ ਕਿਸਾਨ ਭਰਾਵੋ, ਚਾਰ ਸੌ ਤੇ ਪੈਂਤੀ ਰੁਪਏ ਨਗ ਦਾ ਰੇਟ ਗਿਆ ਜੀ। ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਬਈ ਨਾਗ ਅੱਜ ਆਏ ਸੀਗੇ ਸੋਲਾਂ ਸਤਾਰਾਂ ਨਾਗ ਆਏ ਸੀ। ਬਾਕੀ ਵੇਹਨੇ ਵੀ ਕਿੱਥੋਂ ਕੁ ਤਾਈਂ ਰੇਟ ਜਾਊਗਾ ਸਾਰੇ ਨਗਾਂ ਦਾ। ਤੇ ਵੀਡੀਓ ਨੂੰ ਕਰ ਦਿਆ ਕਰੋ ਬਈ ਸ਼ੇਅਰ ਦੱਬ ਕੇ। ਆ ਜਾਓ ਬਈ ਤੇ ਵੇਹਨੇ ਆ ਬਾਕੀ ਕਿੱਥੋਂ ਕੁ ਤਾਈਂ ਰੇਟ ਜਾਣਾ ਚਾਹੀਦਾ, ਜਰੂਰ ਕਮੈਂਟ ਕਰਿਆ ਕਰੋ ਅੱਜ ਕਿੱਥੋਂ ਕੁ ਤਾਈਂ ਬਾਕੀ ਰੇਟ ਜਾਊਗਾ। ਤੇ ਆ ਜਾਓ ਬਈ, ਆ ਗਿਆ ਬਈ ਕੇਵਲ। ਬਾਕੀ ਵੇਹਨੇ ਆ ਬਈ।
ਤੋਂ ਲਾ ਲਿਆ ਆਪਾਂ ਆਪਾਂ ਕਿਹੜਾ ਟੋਕਰਾ ਭਰਨਾ।
ਜਿਹੜਾ ਉਹ ਲਾਈਕ ਸ਼ੇਅਰ ਵੀ ਜਿਹੜਾ ਉਹ ਕਰ ਕੋਟਕਪੂਰਾ ਦੀ ਮੰਡੀ ਦੀਆਂ ਲਾਈਵ ਤਸਵੀਰਾਂ ਤੂੜੀ ਦੀ ਬੋਲੀ ਦੀਆਂ ਤੁਸੀਂ ਇਸ ਟਾਈਮ ਤੇ ਦੇਖ ਰਹੇ ਹੈਗੇ ਹੋ।
ਆ ਜਾ ਬਈ, ਆ ਜਾ ਕਰਾਂ। ਅੰਦਰ ਦੀ ਤੂੜੀ ਬੋਲੋ ਜੀ, ਖੁੱਲੀ ਆ।
ਜਾਊਗਾ ਸਿੱਖਾਂ ਵਾਲੇ ਪਾਸੇ।
ਬਈ ਸਿੱਖਣ ਜਾਏਗਾ।
ਹੈਂ ਸੱਤਰ, ਅੱਸੀ, ਚਾਰ ਸੌ, ਚਾਰ ਸੌ ਰੁਪਇਆ ਬੋਲਾਂ ਬਈ, ਪੰਜ ਰੁਪਏ, ਚਾਰ ਸੌ ਪੰਜ ਬੋਲਾਂ ਕਿਨੇ, ਚਾਰ ਸੌ ਪੰਜ ਰੁਪਏ ਬਾਈ ਕੀ ਕਰੀਏ।
ਲਓ ਵੀ ਕਿਸਾਨ ਭਰਾਵੋ, ਇਹ ਨਗ ਦਾ ਰੇਟ ਚਾਰ ਸੌ ਤੇ ਪੰਜ ਰੁਪਏ ਹੋ ਗਿਆ ਬਈ। ਅਗਲੇ ਨਗ ਦਾ ਰੇਟ ਮੈਨੇ ਕਿੱਥੋਂ ਕੁ ਤਾਈਂ ਜਾਂਦਾ। ਬਾਕੀ ਵੀ ਜਿਹੜੇ ਲਾਈਵ 'ਚ ਜੁੜੇ ਜਾਂਦੇ ਆ, ਲਾਈਕ ਐਂਡ ਸ਼ੇਅਰ ਕਮੈਂਟ ਕਰਿਆ ਕਰੋ। ਬਾਕੀ ਵੇਹਨੇ ਬਈ YouTube channel ਨੂੰ ਸਬਸਕ੍ਰਾਈਬ ਕਰਿਓ। ਵੇਹਨੇ ਵੀ ਅਗਲੇ ਨਗ ਦਾ ਕਿੱਥੋਂ ਕੁ ਤਾਈਂ ਰੇਟ ਜਾਂਦਾ। ਤੇ ਬਈ ਇੱਧਰ ਤੁਸੀਂ ਨਗ ਦੇਖ ਸਕਦੇ ਹੋ, ਨਗ ਬਹੁਤ ਖੜੇ ਅੱਜ। ਬਾਕੀ ਕੋਟਕਪੂਰਾ ਦੀ ਮੰਡੀ ਦੇ ਵਿੱਚ ਨਗ ਵਾਹਵਾ ਆਏ ਆ। ਬਾਕੀ ਵੇਹਨੇ ਬਈ ਇਹਨਾਂ ਦਾ ਕਿੱਥੋਂ ਕੁ ਤਾਈਂ ਰੇਟ ਜਾਂਦਾ। ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਈ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।
ਸਹੀ ਗੱਲ ਹੈ ਵੀਰੇ ਕਿ ਨਹੀਂ? ਪੰਜ ਪੰਜ
ਬਾਕੀ ਬਈ ਵੇਹਨੇ ਆ ਕਿੱਥੋਂ ਕੁ ਤਾਈਂ ਰੇਟ ਜਾਣਾ ਚਾਹੀਦਾ। ਆ ਜਾਓ ਬਈ ਇੱਧਰ, ਆਪਾਂ ਵੇਹਨੇ ਆ ਕਿੱਥੋਂ ਕੁ ਤਾਈਂ ਰੇਟ ਜਾਵੇ, ਕਿੱਥੋਂ ਕੁ ਤਾਈਂ ਨਾ ਜਾਣਾ ਚਾਹੀਦਾ। ਆ ਜਾਓ। ਤੇ ਆਉਂਦਾ ਬਾਈ ਕੇਵਲ, ਪੁੱਛਦੇ ਆ, ਵੇਹਨੇ ਆ ਕੀ ਰੇਟ ਲਾਉਂਦਾ। ਲਓ ਬਈ, ਉਹ ਲਾਈ ਜਾਂਦਾ ਬਾਈ ਤੂੜੀ। ਲਓ ਬਈ ਲਾਤੀ। ਲਓ ਬਈ ਬਾਹਰ ਦੀ ਤੂੜੀ ਹੈ, ਵੇਹਨੇ ਕਿੱਥੋਂ ਕੁ ਤਾਈਂ ਰੇਟ ਜਾਂਦਾ।
ਬਾਹਰ ਦੀ ਤੂੜੀ ਆਈ, ਵੇਖ ਕੇ ਬੋਲੀ ਦੋ। ਕਿਹਦੀ ਆ ਬਾਈ? ਇਹ ਯਾਰ ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ, ਪੰਜ ਰੁਪਏ ਬਾਈ। ਟਰਾਲੀ ਕਿਹਦੀ ਆ? ਬਾਈਬਲ ਜਾਏਗਾ? ਤਿੰਨ ਸੌ ਰੁਪਿਆ ਕਿਰਾਇਆ। ਬੋਲ ਛੇਤੀ ਬੋਲ ਜੇ ਜਾਣਾ ਤਾਂ।
ਉਹ ਬਹਿਬਲ ਕਿਹੜਾ ਕੈਨੇਡਾ ਜਹਾਜ਼ ਦਾ ਬਹਿਬਲ ਖੜਾ।
ਪੁੱਛ ਤਾਂ ਲੈਣ ਤੇ ਬਾਈ ਕੈਨੇਡਾ
ਹਾਂ ਬਹਿਬਲ।
ਜਾਊਗਾ ਬਾਈ। ਵੀਹ, ਪੱਚੀ, ਢਾਈ ਸੌ, ਸੱਠ, ਅੱਸੀ, ਦੋ ਸੌ ਅੱਸੀ ਰੁਪਏ, ਪਚਾਸੀ, ਦੋ ਸੌ ਪਚਾਸੀ, ਨੱਬੇ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਦਾ ਕੋਈ?
ਪੰਜ ਕਰ ਦੇ।
ਤਿੰਨ ਸੌ ਪਚਵੰਜਾ।
ਲਓ ਵੀ ਕਿਸਾਨ ਭਰਾਵੋ, ਤਿੰਨ ਸੌ ਤੇ ਪਚਵੰਜਾ ਰੁਪਏ ਬਈ ਇਹ ਨਗ ਦਾ ਰੇਟ ਹੋ ਚੁੱਕਿਆ। ਬਾਕੀ ਆ ਤੂੜੀ ਮੈਨੂੰ ਅੰਦਰ ਦੀ ਲੱਗਦੀ ਆ, ਆ ਥੱਲੇ ਬਾਈਆਂ ਨੇ ਸਿੱਟੀ ਵੀ ਆ, ਵੇਖੋ ਚੈੱਕ ਕਰੋ। ਤੇ ਬਾਕੀ ਬਈ ਲਾਈਵ ਨੂੰ ਸ਼ੇਅਰ ਕਰਿਆ ਕਰੋ ਬਈ, ਕਮੈਂਟ ਕਰਕੇ ਦੱਸੋ ਲਾਈਵ ਕਿਵੇਂ ਚੱਲ ਰਿਹਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਨੂੰ, ਬਰਾੜ ਫਾਰਮ ਨੂੰ, ਤੇ ਫੇਸਬੁੱਕ ਪੇਜ ਨੂੰ ਬਈ ਫੋਲੋ ਕਰਿਓ। ਅੱਜ ਵੀਡੀਓ ਥੋੜੀ ਜਿਹੀ ਬਣੂਗੀ ਲੰਮੀ ਕਿਸਾਨ ਭਰਾਵੋ, ਕਿਉਂਕਿ ਬਈ ਨਗ ਬਹੁਤ ਆਏ ਅੱਜ ਤੇ ਵੇਹਣੇ ਆ। ਬਾਕੀ ਆ ਜਾਓ।
ਬਾਈ ਬੋਲ।
ਹਾਂਜੀ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਚਾਰ ਸੌ ਸੱਠ ਬੋਲਾਂ ਕਿ ਨੇ? ਚਾਰ ਸੌ ਸੱਠ ਰੁਪਏ ਬਹਿ ਹੁਣ ਬਾਈ।
ਲਓ ਜੀ, ਚਾਰ ਸੌ ਤੇ ਸੱਠ ਰੁਪਏ ਟਰਾਲੀ ਦਾ ਰੇਟ ਹੋ ਗਿਆ ਬੈਬਲ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ ਬਾਈ। ਵੇਹਨੇ ਗਾਂ ਕਿੱਥੋਂ ਕੁ ਤਾਈਂ ਰੇਟ ਆਂਦਾ ਹੈਗਾ। ਆਹ ਨਗ ਦਾ ਆ ਜਾਓ ਬਈ, ਤੇ ਨਗ ਹਜੇ ਵਾਹਵਾ ਖੜੇ ਆ, ਖੜੇ ਹੋਣਗੇ ਪੰਜ ਛੇ ਨਗ ਤਾਂ ਖੜੇ ਹੀ ਹੋਣਗੇ।
ਬਹਿ ਨਹੀਂ ਜਾਣੀ ਥੱਲੇ, ਬਾਸਪਤੀ ਲੱਦੀ ਵੀ ਇਹਦੇ ਚ, ਬਾਸਪਤੀ ਲੱਦੀ ਵੀ ਉੱਤੇ।
ਇੱਧਰ ਵੀ ਤੂੜੀ ਬੋਲੋ ਜੀ। ਅੱਛਾ,
ਹਾਂ, ਸਤਾਈ ਪੰਡਾ,
ਬੋਲੋ ਹੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ, ਚਾਰ ਸੌ ਦਸ, ਚਾਰ ਸੌ ਦਸ ਰੁਪਏ, ਪੰਦਰਾਂ ਭਾਈ ਤੇਈ ਪੱਡਾਂ ਹੀ ਆ, ਬਾਕੀ ਬਾਸਪਤੀ ਲੱਦੀ ਆ ਵਿੱਚ ਸਤਾਈ ਪੱਡਾਂ।
ਸਤਾਈ ਪੰਡਾ ਹਾਂ, ਸਤਾਈ।
ਤੁਸੀਂ ਐ ਨਾ ਕਹਿੰਦੇ ਵੀ ਤੂੜੀ ਇੰਨੀ ਆ, ਨਹੀਂ ਉਹਨਾਂ ਨੇ ਵੱਡੇ ਨਾਗ ਲੈਣੇ ਆ ਨਾ।
ਹਾਂ ਹਾਂ, ਜਿਹੜੀ ਗੱਲ ਆ ਆਪਾਂ ਕਿਹੜਾ ਆਪਾਂ ਪਹਿਲਾਂ ਦੱਸ ਦਈਏ ਜਿਹੜੀ ਗੱਲ ਆ ਇਹ।
ਦਸ, ਚਾਰ ਸੌ ਦਸ ਬੋਲਾਂ ਕਿ ਨਾ? ਚਾਰ ਸੌ ਦਸ ਰੁਪਏ ਬਾਈ ਜੀ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਦਸ ਰੁਪਏ ਬਈ, ਚਾਰ ਸੌ ਤੇ ਦਸ ਰੁਪਏ ਬਈ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਦਰ ਤੋਂ ਦੱਬ ਕੇ ਸ਼ੇਅਰ। ਅਗਲੇ ਨਗ ਦਾ ਰੇਟ ਵੀ ਨਾ ਵੀ ਨਗ ਇੱਧਰ ਖੜਿਆ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਨਗ ਖੜੇ ਬਈ ਹਜੇ। ਉਹ ਗਿਆਰਾਂ ਨਗਾਂ ਦਾ ਰੇਟ ਵੀ ਨਾ ਕਿੱਥੋਂ ਕੁ ਤਾਈਂ ਜਾਊਗਾ। ਆ ਜਾਓ,
ਟਰਾਲੀ ਵਾਲਾ ਕਿਹੜਾ
ਆ ਜਾਓ ਬਾਈ ਜੀ, ਟਰਾਲੀ ਵਾਲਾ ਬਾਈ ਆ ਗਿਆ, ਚੜ ਗਿਆ ਤਾਂ
ਲਓ ਬਈ,
ਸੁਣਾਉਂਦਾ ਹੀ ਆ
ਭਰ ਲਿਆ ਨਾਲ ਬਾਈ ਨੇ।
ਹੈ, ਪਹੁੰਚ ਗਿਆ।
ਆ ਗਿਆ ਫੌਜੀ, ਮਾਲ ਆ ਗਿਆ।
ਰਹਿ ਸਿੱਖਾਂ ਵਾਲੇ ਬੋਲ ਯਾਰ, ਤੂੜੀ ਚੰਗੀ ਆ।
ਆ ਨੰਬਰ ਤੇਰਾ
ਹਾਂ ਹਾਂ ਮੇਰਾ ਹੈ। ਢਾਈ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਣਾ ਬਾਈ ਕਿਨੇ? ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਤਿੰਨ ਸੌ ਨੱਬੇ ਬੋਲਣਾ ਕਿਨੇ? ਤਿੰਨ ਸੌ ਨੱਬੇ ਰੁਪਏ ਲਿਖੀ ਸਿੱਖਾਂ ਵਾਲੇ।
ਲੋ ਵੀ ਕਿਸਾਨ ਭਰਾਵੋ, ਤਿੰਨ ਸੌ ਤੇ ਨੱਬੇ ਰੁਪਏ ਬਈ ਇਹ ਨਗ ਦਾ ਰੇਟ ਤਿੰਨ ਸੌ ਤੇ ਨੱਬੇ ਰੁਪਏ ਹੋ ਚੁੱਕਿਆ। ਬਾਕੀ ਬਈ ਆ ਨਗ ਵੇਨੇ ਕਿੱਥੋਂ ਕੁ ਤਾਈਂ ਜਾਂਦਾ ਵਾ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਤੇ ਜਦਾਈ ਹੋ ਜਾਂਦੀ ਹੈ।
ਆ ਜਾਓ ਬਈ, ਆਹ ਨਗ ਵੇਨੇ ਕਿੱਥੋਂ ਕੁ ਤਾਈਂ ਮਾਰ ਮਾਰੂਗਾ। ਆ ਜਾਓ, ਤੂੜੀ ਚੰਗੀ ਆ। ਬਾਕੀ ਵੀ ਮੰਡੀ ਦੇ ਵਿੱਚ ਰੌਣਕ ਮੇਲਾ ਲੱਗਿਆ ਪਿਆ ਬਈ, ਤੇ ਫੁੱਲ ਰੌਣਕ ਮੇਲਾ ਲੱਗਿਆ ਪਿਆ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਵੇਨੇ ਕੀ ਹਿਸਾਬ ਕਿਤਾਬ ਜਾਂਦਾ। ਆ ਜਾਓ, ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਕਰ ਦਿਓ।
ਬਹਿਬਲ ਜਾਏਗਾ ਬਾਈ?
ਕਿੰਨੇ? ਦੋ ਤਿੰਨ ਪੰਡਾਂ ਹੋਣਗੀਆਂ ਵਿੱਚ। ਨਾ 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 ਨਾ, ਸਾਰੀ ਥੋੜੀ
ਨਹੀਂ ਭਾਈ, ਬੋਲੋ ਹੀ ਬੋਲੋ।
ਉਹ ਬਹਿਬਲ ਜਾਏਗਾ ਬਾਈ?
ਨਹੀਂ।
ਕਿਉਂ, ਦੂਰ ਹੈ?
ਸਾਢੇ ਤਿੰਨ ਸੌ।
ਆ ਰਿਹਾ ਯਾਰ।
ਦਵਾਈ ਲੈ ਕੇ ਜਾਣੀ ਹੈ, ਰੇਹ ਲੱਗਣੀ ਆ ਇਸ ਬਾਜ਼ਾਰ ਤੋਂ।
ਉਹੀ ਤਾਂ ਗੱਲ ਆ ਯਾਰ, ਮਾੜੇ ਪਿੱਛੇ ਉਹ ਵੀ ਖੜੇ ਹੀ ਆ ਯਾਰ ਬਈ।
ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਣਾ ਕਿ ਨਹੀਂ? ਚਾਰ ਸੌ ਪੱਚੀ ਰੁਪਏ ਬਾਈ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਪੱਚੀ ਰੁਪਏ ਇਹ ਨਗ ਦਾ ਰੇਟ ਜੀ, ਚਾਰ ਸੌ ਤੇ ਪੱਚੀ ਰੁਪਏ ਹੋ ਚੁੱਕਿਆ। ਬਾਕੀ ਕਿਸਾਨ ਭਰਾਵੋ ਚੈੱਕ ਕਰ ਸਕਦੇ ਹੋ ਤੁਸੀਂ ਇੱਧਰ ਬਈ ਕਿੰਨੇ ਕੁ ਨਗ ਰਹਿ ਗਏ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਨਗ ਰਹਿ ਗਏ ਆ। ਕਰ ਦਿਓ ਬਈ ਦੱਬ ਕੇ ਸ਼ੇਅਰ, ਨਗ ਅੱਜ ਵਾਹਵਾ ਆਏ ਸੀਗੇ। ਲਓ ਵੀ ਹੋ ਗਿਆ ਬਾਈ ਕੇਵਲ। ਵੇਨੇ ਕਿੱਥੋਂ ਕੁ ਤਾਈਂ ਰੇਟ ਜਾਊਗਾ ਇਹਦਾ।
ਤੂੜੀ ਬੋਲੋ ਜੀ।
ਉਹ ਜਾਲੀ ਵਾਲੀ।
ਪੰਡਾ ਹੀ ਆ, ਪੰਡਾ ਹੀ ਆ।
ਹੱਕ ਸਾਢੇ ਤਿੰਨ ਸੌ ਫਿਰ।
ਸਾਢੇ ਤਿੰਨ ਸੌ ਜੀ। ਸੱਠ ਬਹਿਬਲ ਜਾਏਗਾ? ਨਹੀਂ ਜਾਣਾ ਬਾਈ।
ਜਾੜੇਗਾ, ਟਰਾਲੀ ਇੱਕ ਹੋਰ ਵੀ ਹੈ, ਕੱਲਾ ਨਹੀਂ ਜਾਣਾ ਤੂੰ।
ਹੈਂ, ਜਾੜੂਗਾ ਬਾਈ। ਸੱਠ ਰੁਪਏ ਇੱਧਰ ਬੋਲ। ਸੱਠ, ਪੈਂਹਠ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਚਾਰ ਸੌ ਸੱਠ ਬੋਲਾਂਗੇ ਨਾ?
ਚਾਰ ਸੌ ਕਰ।
ਚਾਰ ਸੌ ਸੱਠ ਰੁਪਏ ਬਾਈ, ਇੱਥੇ ਹੀ ਲਾਉਣੀ ਆ।
ਲਓ ਬਾਈ ਜੀ, ਚਾਰ ਸੌ ਤੇ ਸੱਠ ਰੁਪਏ ਇਹ ਨਗ ਦਾ ਰੇਟ ਹੋ ਗਿਆ ਚਾਰ ਸੌ ਸੱਠ ਵੀ ਕੋਟ ਹੀ ਲਾਉਣੀ ਹੈ। ਬਾਕੀ ਵੀਡੀਓ ਨੂੰ ਕਰ ਦਿਆ ਕਰੋ ਦੱਬ ਕੇ ਸ਼ੇਅਰ, ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ ਵੀ, ਸ਼ੇਅਰ ਕਰਿਆ ਕਰੋ। ਆਹ ਨਗ ਦਾ ਰੇਟ ਵੀ ਨਹੀਂ ਬਈ ਕਿੱਥੋਂ ਕੁ ਤਾਈਂ ਜਾਂਦਾ ਆਜੋ। ਬਾਕੀ ਉਹ ਆਉਂਦਾ ਬਾਈ, ਬਾਈ ਕੇਵਲ।
ਲਿਆ, ਕੱਢ ਲਿਆ ਯਾਰ, ਪਹਿਲਾਂ ਲੱਦੀ ਖੜੀ ਆ। ਕਿੰਨੀ ਹੋ ਜੂਗੀ ਆਪਣੀ ਇਹ ਛੇ ਨਾਗ ਤੇ ਹੁਣ ਤੋਲੇ ਤੋਂ ਪਤਾ ਲੱਗਣਾ ਕਿੰਨੀ ਹੋਊਗੀ। ਪੰਦਰਾਂ ਵਾਲੀ ਵੀ ਹੈਗੀ ਆ, ਦਸ ਵਾਲੀ ਵੀ ਹੈਗੀ ਵਿੱਚ।
ਵਧੀਆ ਤੂੜੀ।
ਅੰਦਰ ਖੜੀ ਸੀ ਤੇ ਬਾਹਰ ਬੂਰ ਤਾਂ ਨਹੀਂ ਖੜੀ ਕੋਈ ਫਿੱਟ ਲੱਗੀ ਹੋਵੇ।
ਹਾਂ, ਹੋਰ ਤੋਂ ਤਾਂ ਫਾਰਸ
ਹਾਂ।
ਬੋਲੋ ਜੀ,
ਆ ਜਾਂਦੇ ਨੂੰ ਟਰਾਲੇ ਲੈ।
ਬੋਲੋ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ, ਚਾਰ ਸੌ ਪੰਜ ਰੁਪਏ ਬਾਈ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਪੰਜ ਰੁਪਏ ਇਹ ਨਗ ਦਾ ਰੇਟ ਵੀ ਚਾਰ ਸੌ ਤੇ ਪੰਜ ਰੁਪਏ ਹੋ ਚੁੱਕਿਆ। ਬਾਕੀ ਬਈ ਆਹ ਨਗ ਦਾ ਰੇਟ ਮੈਨੇ ਕਿੱਥੋਂ ਤਾਈਂ ਜਾਊਗਾ। ਤੂੜੀ ਮੈਨੂੰ ਚੰਗੀ ਲੱਗਦੀ ਅੰਦਰ ਦੀ। ਬਾਕੀ ਬਈ ਆ ਜਾਓ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਕਿੱਥੋਂ ਕੁ ਤਾਈਂ ਰੇਟ ਜਾਂਦਾ ਬਾਕੀ ਵੇਹਣੇ ਆ, ਤੇ ਚੈਨਲ ਨੂੰ ਜੋ ਸਬਸਕ੍ਰਾਈਬ ਕਰ ਦਿਓ। ਤੇ ਆ ਜਾਓ ਬਈ। ਆ ਗਿਆ ਬਈ ਕੇਬਲ।
ਕਿਹਦੀ ਆ ਬਾਈ?
ਆਪਣੀ ਆ।
ਅੰਦਰ ਦੀ?
ਬਾਹਰਲੀ।
ਬੋਲੋ ਜੀ।
ਸੈਂਪਲ ਦਿੱਤਾ ਬਹੁਤ ਵਧੀਆ ਕੱਢ ਕੇ।
ਸੈਂਪਲ
ਮੈਕਸ ਆ, ਮੈਕਸ ਮੈਕਸ ਆਊਗੀ ਬਾਹਰ ਦੀ ਆ ਤਰਪਾਲ ਦੀ।
ਨਾ ਨਿਕਲੇ ਵਿੱਚੋਂ।
ਨਹੀਂ ਨਹੀਂ, ਆਏ ਨਹੀਂ, ਆਏ ਚੀਜ਼ ਨਿਕਲੂਗੀ ਊਂ ਆਪਾਂ।
ਵਿਖਾਈ ਯਾਰ, ਬਾਹਰ ਦੀ ਆ।
ਬਾਹਰਲੀ ਬਾਹਰਲੀ ਬਾਈ, ਦੱਸ ਦੀ।
ਬਾਈਬਲ ਜਾਉਂਗੇ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ ਰੁਪਏ ਬਾਈ, ਦਸ ਰੁਪਏ, ਤੀਹ ਰੁਪਏ, ਚਾਲੀ ਰੁਪਏ, ਸੱਠ ਰੁਪਏ, ਤਿੰਨ ਸੌ ਸੱਠ ਰੁਪਏ, ਪੈਂਹਠ ਰੁਪਏ, ਤਿੰਨ ਸੌ ਪੈਂਹਠ ਰੁਪਏ ਬੋਲਣਾ ਬਾਈ ਜੀ ਨੇ, ਸੱਤਰ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ, ਤਿੰਨ ਸੌ ਨੱਬੇ ਬੋਲਾਂਗੇ ਨਾ।
ਤਿੰਨ ਸੌ ਨੱਬੇ ਰੁਪਏ ਬਈ ਉਹ ਨਗ ਦਾ ਰੇਟ ਹੋ ਚੁੱਕਿਆ ਸੀ। ਬਾਕੀ ਵੇਹਨੇ ਆ ਅਗਲੇ ਨਗ ਦਾ ਕਿੱਥੋਂ ਕੁ ਤਾਈਂ ਰੇਟ ਜਾਂਦਾ। ਆਵਾਜ਼ ਥੋੜੀ ਜਿਹੀ ਬੰਦ ਕਰਨੀ ਪਈ ਕਿਉਂਕਿ ਉਧਰ ਡੈਕ ਲਾਇਆ ਸੀ।
ਉਧਰੋਂ ਕੱਢ ਦੇ, ਹੋਰ ਵਿੱਚੋਂ ਕੱਢ ਦੇ।
ਅੰਦਰ ਦੀ ਤੂੜੀ ਬੋਲੋ ਬਾਈ।
ਚਾਰ ਸੌ ਪੰਦਰਾਂ ਰੁਪਏ।
ਚਾਰ ਸੌ ਪੰਦਰਾਂ ਰੁਪਏ, ਚਾਰ ਸੌ ਪੰਦਰਾਂ ਬੋਲਾਂ ਬਾਈ ਕਿਨੇ, ਚਾਰ ਸੌ ਪੰਦਰਾਂ ਰੁਪਏ।
ਲਓ ਬਈ, ਚਾਰ ਸੌ ਤੇ ਪੰਦਰਾਂ ਰੁਪਏ ਬਈ ਇਹ ਨਗ ਦਾ ਰੇਟ ਚਾਰ ਸੌ ਤੇ ਪੰਦਰਾਂ ਰੁਪਏ ਹੋ ਚੁੱਕਿਆ। ਬਾਕੀ ਬਈ ਵੇਹਣੇ ਆ ਅੱਗੇ ਰੇਟ ਕਿੱਥੋਂ ਕੁ ਤਾਈਂ ਜਾਂਦਾ। ਤੇ ਵੀਡੀਓ ਚੰਗੀ ਲੱਗਦੀ ਹੈ ਬਈ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਰੋਜ਼ ਦੀ ਤਰ੍ਹਾਂ ਆਪਾਂ ਤੂੜੀ ਦੀ ਬੋਲੀ ਤੇ ਆਉਣੇ ਆ, ਬਾਸਮਤੀ ਦੀ ਬੋਲੀ ਤੇ ਵੀ ਆਵਾਂਗੇ ਬਾਈ। ਨਗ ਰਹਿ ਗਏ ਜੋ ਕਿ ਤਿੰਨ ਤੇ ਤਿੰਨ ਤੋਂ ਪੰਜ ਨਗ ਰਹਿ ਗਏ ਜੋ ਕਿ ਬਾਈ। ਬਾਕੀ ਵੇਹਣੇ ਕਿੱਥੋਂ ਕੁ ਤਾਈਂ ਰੇਟ ਜਾਊਗਾ ਅੱਜ ਦਾ ਕੋਟਕਪੂਰਾ ਮੰਡੀ ਦੇ ਵਿੱਚ। ਆ ਜਾਓ ਬਾਈ।
ਵੀ ਆ ਪਰ ਇਹ ਦੇਖ ਲੈ, ਉਹ ਵਿੱਚ ਆ, ਵਿੱਚ ਹੀ ਆ, ਮਿਕਸ ਆ।
ਦਾਗੀ ਜੇ ਜੀ ਵਿਖਾਓ ਫਿਰ। ਕੀ ਵੇਖਾਂਗੇ ਹੁਣ?
ਪਰ ਮੈਂ ਪਹਿਲਾਂ ਦੱਸਤਾ, ਫੇਰ ਉੱਥੇ ਬਾਅਦ ਚ ਰੌਲਾ ਪੈਂਦਾ।
ਆਹ ਆਂਦਾ ਮਾੜੀ ਨੇ ਵਿੱਚ ਕੁਛ ਜਦੋਂ ਨੇ ਕਹਿਤਾ ਆਵਾਜ਼
ਹਾਂ ਹਾਂ,
ਤੂੜੀ ਦਾ ਵੇਖ ਲੈ ਬਾਈ, ਬਾਲੀ ਗਿੱਲੀ ਨਾ ਨਾ ਹੋਵੇ।
ਨਹੀਂ ਨਹੀਂ ਨਹੀਂ, ਐ ਨਹੀਂ, ਐ ਨਹੀਂ, ਪਰ ਫਿਰ ਵੀ ਦਾਗੀ ਹੈ, ਮੈਲੀ ਆ।
ਹਾਂ ਬਾਈ, ਤੂੜੀ ਵਿੱਚ ਮਾੜੀ ਹੈਗੀ ਆ, ਵੇਖੋ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਰੁਪਏ। ਹਾਂ ਬਈ, ਸੱਠ, ਅੱਸੀ, ਤਿੰਨ ਸੌ ਵੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ, ਸਾਢੇ ਤਿੰਨ ਸੌ ਬਾਈ ਜੀ।
ਲਓ ਬਾਈ ਜੀ, ਸਾਢੇ ਤਿੰਨ ਸੌ ਰੁਪਈਆ। ਇਹ ਬਈ ਨਗ ਦਾ ਰੇਟ ਸਾਢੇ ਤਿੰਨ ਸੌ ਰੁਪਈਆ ਹੋ ਚੁੱਕਿਆ। ਨਾਗ ਮਗਰ ਕਿਸਾਨ ਭਰਾਵੋ ਦੋ ਤਿੰਨ ਤਿੰਨ ਚਾਰ ਨਗ ਰਹਿ ਗਏ ਆ, ਤਿੰਨ ਚਾਰ। ਬਾਕੀ ਵੇਹਣੇ ਆ ਵੀ YouTube channel ਤੇ ਵੀ ਸਬਸਕ੍ਰਾਈਬ ਮਾਰ ਦਿਓ, ਫੇਸਬੁੱਕ ਪੇਜ ਤੇ ਫੋਲੋ। ਬਾਕੀ ਵੀ ਬਾਸਮਤੀ ਦੀ ਬੋਲੀ ਤੇ ਆਵਾਂਗੇ, ਗਿਆਰਾਂ ਵਜੇ ਹੁੰਦੀ ਹਰ ਰੋਜ਼ ਦੀ ਤਰ੍ਹਾਂ, ਹਰ ਰੋਜ਼ ਦੀ ਤਰ੍ਹਾਂ ਆਉਣੇ ਆ ਤੇ ਲਾਈਕ ਐਂਡ ਸ਼ੇਅਰ ਮਾਰਦੇ ਰਿਹਾ ਕਰੋ। ਆ ਜਾਓ ਬਈ।
ਬਾਹਰ ਦੀ ਹੈ ਨਾ, ਵਿੱਚ ਵੀ ਗਿੱਲੀ ਗੁੱਲੀ ਤਾਂ ਨਹੀਂ ਮਾੜੀ ਤਾਂ ਨਹੀਂ।
ਨਾ ਨਾ ਨਾ, ਇੱਕ
ਆ ਬੋਲੋ ਬਾਈ। ਤਿੰਨ ਸੌ, ਤਿੰਨ ਸੌ ਵੀਹ ਰੁਪਏ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂ ਬਈ ਕਿਨੇ?
ਵੀਹ ਕਰਦੇ, ਸਾਢੇ ਤਿੰਨ, ਸੱਤਰ।
ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨੇ, ਚਾਰ ਸੌ ਪੰਜ ਰੁਪਏ ਬਈ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਪੰਜ ਰੁਪਏ ਨਗ ਦਾ ਰੇਟ ਹੋ ਚੁੱਕਿਆ ਬਈ। ਰੋਜ਼ ਦੀ ਤਰ੍ਹਾਂ ਆਪਾਂ ਅੱਜ ਫੇਰ ਆਏ ਸੀ ਕੋਟਕਪੂਰਾ ਮੰਡੀ ਦੇ ਵਿੱਚ ਬਈ। ਨਾਗ ਆਏ ਸੀਗੇ ਸੋਲਾਂ ਸਤਾਰਾਂ ਨਾਗ ਆਏ ਸੀ। ਇੱਕ ਨਾਗ ਉਹ ਪਰੇ ਫਾਰਮ ਟਰੈਕ ਸੱਠ ਤੇ ਖੜਾ ਬਈ। ਬਾਕੀ ਵੀ ਤਿੰਨ ਨਾਗ ਰਹਿ ਗਏ ਆ। YouTube ਤੋਂ ਬਾਅਦ ਬਈ ਤੁਹਾਡੇ ਕੋਲ ਆਜੂ, ਫੇਸਬੁੱਕ ਤੇ ਵੀ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ। ਕੱਲ ਬਈ ਨਾ ਥੋੜੀ ਜਿਹੀ ਪ੍ਰੋਬਲਮ ਕਾਰਨ ਨਹੀਂ ਪਾ ਪਾਏ ਆਪਾਂ ਵੀਡੀਓ, ਚਲੋ ਕੋਈ ਨਾ, ਲੌਂਗ ਵੀਡੀਓ ਹੁੰਦੀ ਆ। ਸ਼ੇਅਰ ਕਰਿਆ ਕਰੋ, ਜਰੂਰ ਕਮੈਂਟ ਕਰਿਆ ਕਰੋ ਬਈ।
ਹੈਂ, ਬੰਦਾ ਲਾਉਣ ਲੂਣ ਵਾਲਾ ਹੈਗਾ?
ਕਰ ਲਾ। ਲਾਉਣ ਵਾਲਾ ਤਾਂ ਹੈ ਨਹੀਂ।
ਉਹ ਜਾਏਗਾ। ਹਾਂ ਬਾਈ,
ਰੀਣ ਵਾਲੀ ਆ, ਰੀਣ ਵਾਲੀ।
ਤੇ ਸਾਹਮਣੇ ਆ ਬਾਈ, ਚਿੱਟੀ ਤੂੜੀ ਆ।
ਥੋੜੀ ਚਿੱਟੀ ਹੈ ਬਰੀ।
ਅੰਕਲ ਵੇਖ ਲਈ ਆਪਦਾ, ਲੈਣੀ ਆ?
ਲੈ ਲਾਂਗੇ।
ਚਾਰ ਸੌ ਰੁਪਈਆ ਯਾਰ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ।
ਠੀਕ ਆ।
ਲਓ ਜੀ, ਚਾਰ ਸੌ ਤੇ ਪੱਚੀ ਰੁਪਏ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਕਰ ਦਿਓ ਬਈ ਦੱਬ ਕੇ ਸ਼ੇਅਰ। ਅਗਲੇ ਨਗ ਦਾ ਰੇਟ ਵੇਖਣੇ ਵੀ ਕਿੱਥੋਂ ਕੁ ਤਾਈਂ ਜਾਊਗਾ, ਕਿੱਥੋਂ ਕੁ ਤਾਈਂ ਨਹੀਂ ਆਂਦਾ। ਬਾਕੀ ਵੀ ਨਗ ਮਗਰ ਇੱਧਰ ਦੋ ਤੇ ਇੱਕ ਪਰੇ ਨਾਗ ਖੜੇ ਆ, ਦੋ ਤਿੰਨ ਖੜੇ ਆ। ਬਾਕੀ ਮੰਡੀ ਹੋ ਚੁੱਕੀ ਖਾਲੀ ਪਰਲੇ ਪਾਸੇ ਤਾਂ ਬਈ ਬੋਲੀ ਹੋ ਚੁੱਕੀ ਆ। ਔਰ ਲਾਸਟ ਨਗ ਤੱਕਰ ਬਈ ਤੁਹਾਨੂੰ ਵੀਡੀਓ ਆਪਾਂ ਦਿਖਾਵਾਂਗੇ। ਬਾਕੀ ਬਈ ਲਾਈਕ ਐਂਡ ਸ਼ੇਅਰ ਮਾਰਦੇ ਰਿਹਾ ਕਰੋ। ਬਾਕੀ ਵੇਖਣੇ ਆ ਬਈ ਕਿੱਥੋਂ ਕੁ ਤਾਈਂ ਰੇਟ ਜਾਂਦਾ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਲਓ ਬਈ।
ਆ ਦੂਜਾ।
ਨਹੀਂ ਆਂਦਾ ਨਹੀਂ। ਅੱਜ ਗਾਹਕ ਸੀਗੇ ਬਈ, ਤਾਂ ਕਰਕੇ ਤੂੜੀ ਵਧੀਆ ਵਿਕ ਗਈ ਹੈ ਥੋੜੀ ਜੀ। ਤੇ ਬਾਕੀ ਵੀ ਹਰ ਰੋਜ਼ ਦੀ ਤਰ੍ਹਾਂ ਪਹੁੰਚਿਆ ਕਰੋ ਗਾਹਕ ਕੋਟਕਪੂਰਾ ਮੰਡੀ ਦੇ ਵਿੱਚ ਬਈ।
ਅੰਬੇ ਤੂੜੀ ਆ ਬਈ, ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਨਹੀਂ ਬਾਈ, ਜਮਾ ਸਹੀ ਹੈ।
ਬੋਲੋ ਬਾਈ।
ਕਿੱਥੇ ਆ, ਕਿਹੜਾ ਬੰਦੇ ਨੇ ਕਿਹੜੇ ਲਈ ਆ ਉਹਦੇ ਵਿਖਾ। ਹੈਲੋ।
ਆ ਲੈ ਬੋਲੋ ਜੀ ਬੋਲੋ। ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ, ਚਾਰ ਸੌ ਹੈਂ?
ਦੇਵਾਂਗੇ
ਪੈਂਤੀ ਰੁਪਏ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ, ਆਵੇ ਖੜਾ, ਪੈਂਹਠ, ਹਾਂਜੀ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ, ਚਾਰ ਸੌ ਅੱਸੀ ਰੁਪਏ ਬਈ ਇੱਥੇ ਲਾਉਣੀ ਹੈ।
ਲਓ ਜੀ, ਚਾਰ ਸੌ ਤੇ ਅੱਸੀ ਰੁਪਏ ਬਈ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀ ਵੀਡੀਓ ਨੂੰ ਕਰਿਆ ਕਰੋ ਦੱਬ ਕੇ ਸ਼ੇਅਰ। ਚਾਰ ਸੌ ਤੇ ਅੱਸੀ ਰੁਪਏ, ਵੀਹ ਰੁਪਏ ਘੱਟ ਬਈ ਪੰਜ ਸੌ ਨੂੰ ਤੂੜੀ ਵਿਕ ਚੁੱਕੀ ਹੈ ਇਹ। ਬਾਕੀ ਵੀ ਆਹ ਨਗ ਪਿਆ ਹਜੇ ਇੱਕ ਤੇ ਇੱਕ ਮੈਨੂੰ ਲੱਗਦਾ ਪਰੇ ਖੜਾ। ਬਾਕੀ ਵੀਡੀਓ ਬਈ ਕਿੱਥੋਂ ਕੁ ਤਾਈਂ ਰੇਟ ਜਾਂਦਾ ਤੇ ਕੁਆਲਿਟੀ ਚੈੱਕ ਕਰਾ ਯਾਰ, ਕੁਆਲਿਟੀ ਕਰਾਈ ਚੈੱਕ। ਹੂੰ ਜਾਂ ਹਟਦਾ ਨਹੀਂ ਇਹ ਪੰਗੇ ਲੈਣ। ਵੇਖੋ ਬਈ, ਇਹ ਉਹ ਲਓ, ਇਹ ਉਹ ਗਿਆ।
ਆ ਜਿਹੜਾ ਆਪਣਾ ਭਰਾ ਵੀਡੀਓ ਬਣਾਉਂਦਾ, ਲੈ ਵੀ ਵੇਖ, ਸਹੀ ਆ।
ਹਾਂ ਹਾਂ, ਜਮਾ ਵੀ ਓਕੇ ਆ।
ਚੱਲ ਚੱਲੀਏ ਫਿਰ। ਲੈ ਬਈ, ਚੱਲ ਵੀ ਕੇਵਲਾ ਵੇਖ ਕੀ ਜਾਂਦਾ ਰੇਟ, ਲਾ ਕੋਈ ਰੇਟ।
ਹਾਂ ਹਾਂ, ਸਹੀ ਗੱਲ ਹੈ।
ਆਪਣੀ ਤਿੰਨ ਸੌ ਆ ਬਈ। ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਬਾਈ।
ਅੰਦਰ ਦੀ, ਅੰਦਰ ਦੀ।
ਚਾਰ ਸੌ ਦਸ, ਤੀਹ, ਪੈਂਤੀ, ਚਾਰ ਸੌ ਪੈਂਤੀ। ਹਾਂ ਮੈਂ ਬੋਲਾਂਗੇ ਨਾ।
ਚਾਲੀ,
ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਦਾ ਕੋਈ? ਚਾਰ ਸੌ ਪੰਤਾਲੀ ਰੁਪਏ ਬਈ।
ਚੱਲ ਬਈ, ਚੱਕ ਦੇ ਇੱਕ ਟਰਾਲੀ ਆਪਣੀ ਅੱਗੇ ਗਈ।
ਲਓ ਜੀ, ਚਾਰ ਸੌ ਤੇ ਪੰਤਾਲੀ ਰੁਪਏ ਇਹ ਨਗ ਦਾ ਰੇਟ ਜੀ, ਚਾਰ ਸੌ ਤੇ ਪੰਤਾਲੀ ਰੁਪਏ ਹੋ ਚੁੱਕਿਆ। ਬਾਕੀ ਵੇਨੇ ਕਿਸਾਨ ਭਰਾਵੋ ਅੱਗੇ ਨਗ ਜੇ ਹੈਗਾ ਤਾਂ ਉਹ ਪਰਲੇ ਪਾਸੇ ਵੇਨੇ ਕਿੱਥੋਂ ਤੱਕ ਰੇਟ ਜਾਂਦਾ। ਬਾਕੀ ਬਈ ਵੀਡੀਓ ਨੂੰ ਕਰ ਦਿਆ ਕਰੋ ਬਈ ਦੱਬ ਕੇ ਸ਼ੇਅਰ। ਆ ਜਾਓ ਬਈ। ਬਾਕੀ ਨਾ ਸ਼ੇਅਰ ਕਰ ਦਿਆ ਕਰੋ ਯਾਰ, ਕਈ ਕਿਸਾਨ ਭਰਾ ਸ਼ੇਅਰ ਨਹੀਂ ਕਰਦੇ, ਕਿ ਸ਼ੇਅਰ ਕਰਿਆ ਕਰੋ। ਸਾਡਾ ਕੰਮ ਆ ਕਿਸਾਨ ਭਰਾਵੋ ਵੀਡੀਓ ਬਣਾਉਣਾ, ਤੁਹਾਡਾ ਕੰਮ ਆ ਸ਼ੇਅਰ ਕਰਨਾ। ਬਸ ਇੱਕ ਕੰਮ ਹੀ ਕਰਿਆ ਕਰੋ ਕਿਸਾਨ ਭਰਾਵੋ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਐਂਡ ਲਾਈਕ ਜ਼ਰੂਰ ਕਰਿਆ ਕਰੋ। ਜਦੋਂ ਲਾਈਕ ਕਰ ਦਿੰਦੇ ਨੇ ਵੀ ਬੰਦੇ ਦਾ ਹੌਸਲਾ ਵੱਧ ਜਾਂਦਾ ਵੀ ਵੀਡੀਓ ਨੂੰ ਕਿੰਨੇ ਲਾਈਕ ਆਏ ਆ। ਤੇ ਬਾਕੀ ਕਮੈਂਟ ਕਰਿਆ ਕਰੋ ਬਈ ਇੱਕ ਸੋਹਣਾ ਜਿਹਾ ਵੀ ਤੂੜੀ ਦੀ ਬੋਲੀ ਤੇ ਆਉਣਾ, ਕਿਵੇਂ ਦੀ ਬੋਲੀ ਲੱਗਦੀ ਤੁਹਾਨੂੰ, ਕਿਵੇਂ ਮਾਹੌਲ ਲੱਗਦਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਜੀ, ਕੋਟਕਪੂਰਾ ਦੀ ਮੰਡੀ ਦੇ ਵਿੱਚ ਆਈ ਸੀ ਅੱਜ ਤੂੜੀ ਦੀ ਬੋਲੀ ਦੇ ਉੱਤੇ ਲਾਈਵ ਲਾਈਵ ਕੀਤਾ ਸੀਗਾ ਜੀ ਆਪਾਂ।
ਬਾਕੀ ਬਈ ਹਰ ਰੋਜ਼ ਦੀ ਤਰ੍ਹਾਂ ਕਰਿਆ ਕਰਾਂਗੇ ਲਾਈਵ। ਲਾਈਵ ਦੇ ਵਿੱਚ ਵੱਧ ਤੋਂ ਵੱਧ ਕਿਸਾਨ ਭਰਾ ਜੁੜਿਆ ਕਰੋ, ਜੋ ਕਿ ਤੁਹਾਨੂੰ ਲਾਈਵ ਤਾਜ਼ਾ ਰੇਟ ਦੇਖ ਸਕੋ। ਤੇ ਕੋਈ ਬਈ ਕਿਸਾਨ ਭਰਾ ਕੋਟਕਪੂਰੇ ਦੇ ਨੇੜੇ ਤੋਂ ਦੇਖ ਰਿਹਾ ਹੋਵੇ, ਤੂੜੀ ਲੈਣੀ ਹੋਵੇ, ਜਰੂਰ ਪਹੁੰਚਿਆ ਕਰੋ ਬਈ ਕੋਟਕਪੂਰਾ ਮੰਡੀ ਦੇ ਵਿੱਚ। ਗਾਹਕ ਵੱਧ ਤੋਂ ਵੱਧ ਪਹੁੰਚਿਆ ਕਰੋ ਬਈ, ਤੂੜੀ ਤਾਂ ਆਉਂਦੀ ਹੈ ਵਾਹਵਾ, ਤੇ ਥੋੜੇ ਜਿਹੇ ਬਈ ਗਾਹਕ ਜਰੂਰ ਪਹੁੰਚਿਆ ਕਰੋ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਵੀ ਵੀਡੀਓ ਨੂੰ ਕਰਿਆ ਕਰੋ ਸ਼ੇਅਰ ਦੱਬ ਕੇ। ਬਾਕੀ ਬਈ ਲਾਈਵ ਕਰਦੇ ਆਪਾਂ, ਹਰ ਰੋਜ਼ ਹੀ ਕਰਿਆ ਕਰਾਂਗੇ ਬਈ। ਤੇ ਮਾਹੌਲ ਸ਼ਾਲ ਬਈ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਣਿਆ ਪਿਆ ਸੀਗਾ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਬਈ ਵੇਹਣੇ ਹੁਣ ਕੱਲ ਨੂੰ ਕੀ ਰੇਟ ਹੈ। ਅੱਜ ਤਰੀਕ ਸੀਗੀ ਛੱਬੀ, ਛੱਬੀ ਸੀਗੀ। ਬਾਕੀ ਕਿਸਾਨ ਭਰਾਵੋ ਕੱਲ੍ਹ ਨੂੰ ਵੇਖਾਂਗੇ ਕੱਲ੍ਹ ਨੂੰ ਕੀ ਮਾਹੌਲ ਬਣਦਾ, ਕੀ ਹਿਸਾਬ ਕਿਤਾਬ ਬਣੂਗਾ। ਬਾਕੀ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਨਹੀਂ ਕਰਦੇ ਤਾਂ ਗੱਲ ਨਹੀਂ ਬਣਦੀ।
ਹੁਣ ਚੱਲੀ ਜਾਂਦਾ।
ਲਓ ਬਈ ਧੰਨਵਾਦ ਸਾਰਿਆਂ ਦਾ ਕਿ ਨਹੀਂ ਜੁੜਨ ਵਾਸਤੇ।
ਹਾਂ, ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਕੱਲ ਦੀ ਵੀਡੀਓ 'ਚ ਮਿਲਦੇ ਆ ਬਾਈ।
ਤਰੀਕ ਕਿੰਨੀ ਸੀ?
ਤਰੀਕ ਆ ਛੱਬੀ ਤਰੀਕ ਹੋ ਗਈ ਜੀ। ਕੀ ਹਾਲ ਆ ਬਾਈ? ਆ ਜਾ ਬਾਈ।
ਹੈ ਓਏ।
ਹਾਂ ਹਾਂ
ਹਾਸਾ ਕੀ ਹੋ ਜਾਂਦਾ।
ਹੋਰ ਜੀ ਵਰ ਜੱਗਾ ਜੀ ਚੱਲੇ ਢਲਵਣ, ਮੈਂ ਤਾਂ ਆਪ ਸਾਈਕਲ ਤੇ ਆਇਆ।
ਲਓ ਬਾਈ।
ਉਹ ਤੇ ਖੜਾ ਲੈ ਵੀੜਾ ਜਾ ਚੱਕ ਕੇ ਬਈ।
ਆ ਮੁੰਡਾ ਕਹਿੰਦਾ ਸਾਈਕਲ ਲੈ ਗਿਆ ਬਈ, ਐਂ ਸਾਈਕਲ ਨਹੀਂ ਜਾਂਦਾ ਕੋਈ। ਬਾਕੀ ਵੀ ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel Facebook page ਦੇ ਨਾਲ ਜੁੜਨ ਵਾਸਤੇ। ਤਰੀਕ ਸੀਗੀ ਬਈ ਅੱਜ, ਫੇਰ ਦੱਸ ਦਈਏ ਤੁਹਾਨੂੰ ਛੱਬੀ, ਤੇ ਧੰਨਵਾਦ ਜੀ।